ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਪੂ ਜੀ ਕੋਲ ਤਿੰਨ ਗਾਵਾਂ, ਠੀਕ ਹੈ ਜੀ, ਇੱਕ ਤਾਜੀ ਸੂਈ ਵੀ ਆ ਤੇ ਦੋ ਗੱਭਣ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆ ਜੀ ਬਾਪੂ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਕੱਲੂ ਸਿੰਘ।
ਪਿੰਡ?
ਧੌਲਾ ਜੀ।
ਜ਼ਿਲ੍ਹਾ?
ਬਰਨਾਲਾ।
ਠੀਕ ਹੈ ਜੀ। ਹਾਂਜੀ ਬਾਪੂ ਜੀ, ਪਹਿਲੀ ਗੱਲ ਜਾਣਕਾਰੀ ਦਿਓ ਜੀ ਇਹਦੀ।
ਇਹ ਜੀ ਕੱਲ ਸੂਈ ਆ।
ਹਾਂਜੀ।
ਬੋਲੀ ਇਹਦੀ ਕੱਢੀ ਵੀ ਆ।
ਠੀਕ ਹੈ ਜੀ।
ਠੀਕ ਆ।
ਤੇ ਕਿਵੇਂ ਸੂਈ ਬਾਪੂ ਇਹ?
ਇਹ ਦੂਜੇ ਸੂਏ ਸੂਈ ਹੈ ਜੀ।
ਤੇ ਬੱਚਾ ਜੀ?
ਬੱਚਾ ਹੈਗਾ ਮਗਰ।
ਠੀਕ ਹੈ ਜੀ। ਉਹ ਭਰਾ ਬੱਸਾ ਦੇਖ ਸਕਦੇ ਹੋ ਤੇ ਲੇਵਾ ਵੀ ਚੈੱਕ ਕਰ ਸਕਦੇ ਹੋ ਗਾਂ ਦਾ, ਠੀਕ ਹੈ ਜੀ।
ਹਾਂਜੀ।
ਬਾਕੀ ਤੁਹਾਨੂੰ ਦਿਖਾਉਣਾ ਤੋਰ ਤਾਰ ਕੇ। ਲਓ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ ਭਰਾ, ਫੇਸ ਬਿਊਟੀ ਦੇਖ ਸਕਦੇ ਹੋ, ਠੀਕ ਹੈ ਜੀ, ਕੱਦ ਕਾਠ। ਤੇ ਬਾਪੂ ਜੀ ਰੇਟ ਇਹਦਾ?
ਰੇਟ ਇਹਦਾ ਪਚਵੰਜਾ ਹਜ਼ਾਰ ਦੀ ਦੇਣੀ ਹੈ ਬਾਈ।
ਮਾਨਤਾਨ ਹੋ ਜੂਗਾ ਜੀ?
ਹਾਂ, ਬਸ ਛੋੜ ਛਾੜ ਕਰ ਦਾਂਗੇ ਵਿੱਚੋਂ।
ਠੀਕ ਹੈ ਜੀ।
ਹਾਂਜੀ।
ਲਓ ਜੀ, ਤੋਰ ਦਿਓ ਜੀ ਮਾੜਾ ਜਿਹਾ।
ਤੋਰ ਦਿੰਦੇ ਜੀ ਮੜੀ।
ਲਓ ਜੀ, ਅਹ ਲੇਵਾ ਤੁਸੀਂ ਅੰਦਾਜ਼ਾ ਲਾ ਸਕਦੇ ਭਰਾ, ਠੀਕ ਹੈ ਜੀ। ਬਾਕੀ ਤੁਹਾਨੂੰ ਤੋਰਾ ਹੁਣ ਪਤਾ ਲੰਮੀ ਤੋਰ ਦੇ ਮਾੜੀ ਜੀ। ਲਓ ਜੀ, ਲਓ ਜੀ, ਕਰਮ ਵਾਲੀ ਲੇਵਾ, ਠੀਕ ਹੈ ਜੀ, ਦੇਖ ਸਕਦੇ ਹੋ, ਤੋਰਾ ਤਾਰਾ ਤੁਹਾਡੇ ਸਾਹਮਣੇ। ਮੋੜ ਲਾ ਭਰਾ, ਮੋੜ ਲਾ। ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਭਰਾ। ਲਿਓ ਜੀ, ਲਿਓ, ਬੰਦ ਜੀ, ਬੰਦ। ਲਓ ਜੀ, ਬਾਪੂ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਤਾਜੀ ਸੂਈ ਵੀ ਆ ਤੇ ਬੱਸਾ ਤੁਹਾਨੂੰ ਨੇੜੋਂ ਕਰਕੇ ਵੀ ਦਿਖਾਣਾ ਜੋ ਨਾੜੂਆ ਨਾਲ ਆ, ਚੈੱਕ ਕਰ ਸਕਦੇ ਭਰਾ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਪੂ ਜੀ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ ਇਹਦੀ।
ਦੂਜੀ ਬੈਠ ਦੇ ਜੀ ਦਿਨ ਰਹਿੰਦੇ ਨੇ ਛੇ।
ਹਾਂਜੀ, ਕਿਵੇਂ ਸੂਏ ਸੂਣਾ ਜੀ?
ਇਹ ਦੂਜੇ ਸੂਏ ਸੂਣਾ ਜੀ।
ਰੇਟ ਬਾਪੂ ਇਹਦਾ?
ਰੇਟ ਇਹਦਾ ਹੈਗਾ ਬਾਹਠ ਹਜ਼ਾਰ ਰੁਪਇਆ ਜੀ।
ਠੀਕ ਹੈ, ਮਾਨਤਾਨ?
ਮਾਨਤਾਨ ਬਸ ਛੋੜ ਛਾੜ ਹੀ ਹੈ ਜੀ ਰੱਖਿਆ, ਆਪਾਂ ਮੁੱਲ ਨਹੀਂ ਫਾਲਤੂ ਕਰਿਆ।
ਠੀਕ ਹੈ ਜੀ।
ਠੀਕ ਹੈ।
ਪੰਜ ਛੇ ਦਿਨ ਰਹਿੰਦੇ ਜੀ।
ਹਾਂਜੀ, ਬਸ ਛੇ ਕੁ ਦਿਨ ਰਹਿੰਦੇ ਨੇ ਪੂਰੇ, ਹੁਣ ਇੱਕ ਅੱਧਾ ਦਿਨ ਵੱਧ ਲੈ ਜੇ, ਘੱਟ ਲੈ ਜੇ।
ਠੀਕ ਹੈ ਜੀ। ਬਾਪੂ ਤੋਰ ਦੋ ਨੂੰ।
ਲਓ ਜੀ,
ਲਓ ਜੀ,
ਹੌਲੀ ਹੌਲੀ
ਇਹਦਾ ਤੋਰਾ ਤਾਰਾ ਭਰਾ ਦੇਖ ਸਕਦੇ ਹੋ। ਲਓ ਜੀ, ਲੇਵਾ, ਠੀਕ ਹੈ ਜੀ। ਮੋੜ ਲਾ ਭਰਾ, ਮੋੜ ਲਓ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਬਾਪੂ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਫੇਸ ਬਿਊਟੀ ਚੈੱਕ ਕਰ ਸਕਦੇ ਕਰਮਾਂ ਵਾਲੀ ਦੀ। ਲਓ ਜੀ, ਠੀਕ ਹੈ ਜੀ, ਕੱਦ ਬੈੱਡ ਲਓ ਜੀ। ਹਾਂਜੀ ਬਾਪੂ, ਤੀਜੀ ਵੈੜ ਦੀ ਜਾਣਕਾਰੀ ਦਿਓ ਜੀ।
ਤੀਜੀ ਵੈੜ ਦੇ ਦਿਨ ਰਹਿੰਦੇ ਨੇ ਜੀ ਦਸ।
ਠੀਕ ਹੈ ਜੀ।
ਹਾਂਜੀ।
ਤੇ ਕ- ਸੂਏ ਕਿਵੇਂ ਜੀ?
ਸੂਆ ਦੂਜਾ।
ਤੇ ਰੇਟ?
ਰੇਟ ਇਹ ਦੇਣੀ ਹੈ ਜੀ ਆਪਾਂ ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ।
ਹਾਂਜੀ।
ਠੀਕ ਹੈ ਜੀ। ਲਓ ਲਓ ਜੀ, ਚੈੱਕ ਦਿਨ ਰਹਿੰਦਾ ਬਾਪੂ ਕਹਿੰਦਾ ਦਸ।
ਹਾਂਜੀ।
ਢਿੱਲਾ ਢੁੱਲਾ ਬਾਪੂ ਬਹੁਤ ਆ ਹਨਾ?
ਹਾਂਜੀ ਹਾਂਜੀ, ਦੁੱਧ ਪਹਿਲੇ ਸੂਏ ਦਿੱਤਾ ਪੰਦਰਾਂ ਕਿਲੋ।
ਠੀਕ ਹੈ ਜੀ।
ਹਾਂ, ਐਤਕੀ ਦੇਣਾ ਚਾਹੀਦਾ ਵੀਹ ਕਿਲੋ ਦੁੱਧ ਖੁੱਲਾ।
ਲਓ ਜੀ, ਠੀਕ ਹੈ ਜੀ।
ਹਾਂ, ਠੰਡੀ ਸੀਲ ਬਥੇਰੀ ਆ, ਚਾਹੇ ਜਿਵੇਂ ਮਰਜ਼ੀ, ਚਾਹੇ ਜਵਾਕ ਬੈਠੇ ਰਹਿਣ, ਕੋਈ ਦਿੱਕਤ ਵਾਲੀ ਗੱਲ ਨਹੀਂ।
ਲਓ ਜੀ ਭਰਾ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਕਿਵੇਂ ਮਰਜ਼ੀ ਚੋਈ ਕਰੀ ਆ।
ਲਓ ਭਰਾ, ਚੈੱਕ ਕਰ ਸਕਦੇ ਹੋ ਫੇਸ ਬਿਊਟੀ। ਰੇਟ ਬਾਪੂ ਜੀ ਨੇ ਬਿਲਕੁਲ ਜਾਇਜ਼ ਮੰਗਿਆ। ਬਾਪੂ ਤੋਰ ਦੋ ਉਹਨੂੰ।
ਲਓ ਜੀ, ਆ ਤੋੜ ਕੇ ਕੋਲ।
ਲਓ ਜੀ, ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਦਿਖਾਉਣੇ ਭਰਾ ਤੁਹਾਨੂੰ ਤੇ ਲੇਵਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਲਓ ਜੀ, ਕੱਦ ਵੱਡ ਸੁੱਖ ਨਾ ਕਰਮ ਵਾਲੀ, ਸੋਹਣਾ ਸੁਨੱਖੀ ਆ। ਮੋੜ ਲਓ ਜੀ, ਮੋੜ ਲਓ। ਲਓ ਜੀ, ਰੇਟ ਬਾਪੂ ਨੇ ਆਪਾਂ ਨੂੰ ਤਿੰਨਾਂ ਦੇ ਦੱਸਤੇ ਭਰਾ, ਠੀਕ ਹੈ ਨਾ? ਬਾਪੂ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਲਓ ਜੀ, ਬੰਨ ਦੋ ਜੀ, ਬੰਨ ਦੋ। ਠੀਕ ਹੈ ਜੀ। ਲਓ ਜੀ, ਬਾਪੂ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਪੂ ਜੀ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ। ਇੱਕ ਤਾਜੀ ਸੂਈ ਵੀ ਆ ਤੇ ਦੋ ਗੱਭਣਾ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.